ਸਾਈਕਲ ਚਲਾਇਆ A1 ਟੱਲੀ ਵਾਲਾ ਜਿਹੜਾ?
ਹਾਂ, ਮੈਂ ਕੈਂਚੀ ਸਿੱਖੀ ਦੀ ਪਹਿਲਾਂ।
A1। ਅੱਛਾ, ਸਾਈਕਲ ਹੀ?
ਪਹਿਲਾਂ ਮੈਂ ਲੈਤੀ ਸਾਈਕਲ ਹੀ। ਹਾਂ, ਨਿੱਕੀ ਉਹ ਯਾਰ, ਛੋਟੀ ਸਾਈਕਲ ਹੀ ਬਈ।
ਹਾਂ ਹਾਂ, ਜਿਹੜੀ ਉਹ ਤਾਂ ਬਾਹਲੀ ਛੋਟੀ ਹੁੰਦੀ ਹੈ ਇੱਕ ਤਾਂ ਜਵਾਕਾਂ ਵਾਲੀ
ਉਹ ਲੈਤੀ ਪਹਿਲਾਂ ਤੇ। ਹਾਂ ਉਹ ਯਾਰ ਥੋੜੀ ਜਿਹੀ ਵੱਡੀ ਹੁੰਦੀ ਆ, ਜਮੀ ਜਵਾਕਾਂ ਵਾਲੀ ਵੀ ਨਹੀਂ ਲੈਤੀ।
ਥੋੜੀ ਆ। ਠੀਕ ਆ। ਵਾਕਰ।
ਪਹਿਲਾਂ ਤਾਂ ਯਾਰ ਦੇਖ ਆਪਾਂ ਨੂੰ, ਪਹਿਲਾਂ ਤਾਂ ਮੈਂ ਟਾਇਰ ਪਿੱਛੇ ਲੜਿਆ ਘਰੇ, ਸਾਈਕਲ ਦਾ ਟਾਇਰ ਨਹੀਂ।
ਸਾਈਕਲ ਦਾ ਟਾਇਰ ਲੈ ਕੇ ਜਾਣਾ।
ਹਾਂ, ਚਲਾਇਆ ਨਾ।
ਉਹ ਮੈਂ ਵੀ ਚਲਾਇਆ ਚੱਲ। ਹਾਂ।
ਫਿਰ ਮੈਂ ਕਿਹਾ ਯਾਰ ਮੈਨੂੰ ਸਕੂਟਰ ਵਾਲੇ ਟਾਇਰ ਤੇ, ਉਹ ਸਕੂਟਰ ਵਾਲਾ ਟਾਇਰ ਮਸਾਂ ਮੰਗਵਾਇਆ ਮੈਂ, ਹਨਾ।
ਹੂੰ
ਫਿਰ ਮੇਰੇ ਡੈਡੀ ਨੇ ਲੈ ਕੇ ਦਿੱਤੀ ਮੈਨੂੰ ਸਾਈਕਲੀ। ਸਾਈਕਲੀ ਤੇ ਹੁਣ ਚੜਨਾ ਨਹੀਂ ਆਉਂਦਾ ਸੀ।
ਹੂੰ
ਘਰੋਂ ਮੰਮੀ ਹੋਰੇ ਚੜਾ ਦਿੰਦੇ ਸੀ, ਜਾ ਕੇ ਸਕੂਲ ਚ ਡੇਗ ਦਿੰਦਾ ਤੇ ਉੱਥੋਂ ਮੈਡਮਾਂ ਚੜਾ ਦਿੰਦੀਆਂ ਸੀ। ਜੇ ਕਿਤੇ ਕੋਈ ਚੜਾਉਂਦਾ ਨਾ, ਫਿਰ ਮੈਂ ਤੋਰ ਕੇ ਲਿਆਉਂਦਾ ਸਾਰੇ ਰਾਹ।
ਹੂੰ
ਮੈਨੂੰ ਚੜਨਾ ਨਹੀਂ ਆਉਂਦਾ ਸੀ, ਉੱਤਰਦਾ ਮੈਂ ਛਾਲ ਮਾਰ ਕੇ ਜਾਂਦਾ ਸੀ।
ਹੂੰ ਹੂੰ।
ਫਿਰ ਮੈਂ ਆਪਣਾ ਮੇਰੇ ਦਾਦੇ ਦਾ ਸਾਈਕਲ ਸੀਗਾ, ਉਹ ਮੈਂ ਕੈਂਚੀ ਸਿੱਖਿਆ।
ਉਹ ਵੱਡਾ ਸਾਈਕਲ ਹੋਣਾ।
ਕੈਂਚੀ, ਹਾਂ, ਜਿੱਦੇ ਮੈਂ ਕੈਂਚੀ ਤੋਂ ਐਵੇਂ ਡੰਡੇ ਉੱਤੇ ਦੀ ਉਹ ਕੀਤਾ, ਮੈਂ ਕਿਹਾ ਲੈ ਵੀ ਪੈ ਗਈ ਗੇਮ।